ਬਸ ਛੋੜ ਦੇ ਖੁੱਲ੍ਹਾ। ਗੁੱਡ ਈਵਨਿੰਗ, ਸਤਿ ਸ੍ਰੀ ਅਕਾਲ, ਨਮਸਕਾਰ। ਪਹਿਲਾਂ ਤਾਂ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਏ। ਥੋੜੀ ਗਰਮੀ ਵੀ ਹੈਗੀ, ਪਰ ਹੁਣ ਮੌਸਮ ਬੈਟਰ ਹੋ ਰਿਹਾ ਹੈ, ਜਿੱਦਾਂ ਸ਼ਾਮ ਹੋ ਰਹੀ ਹੈ, ਔਰ ਤੁਸੀਂ ਆਪਣੇ ਕੰਮਕਾਜ ਛੱਡ ਕੇ ਆਏ ਇੱਥੇ, ਘਰ ਦੇ ਕੰਮ, ਆਪਣੇ ਬਿਜ਼ਨਸ ਦੇ ਕੰਮ। ਮੈਂ ਪਹਿਲਾਂ ਤਾਂ ਡਾਕਟਰ ਗੁਰਪ੍ਰੀਤ ਕੌਰ ਜੀ ਦਾ ਸ਼ੁਕਰਗੁਜ਼ਾਰ ਹਾਂ ਕਿ ਮੇਰੀ ਇੱਕ ਰਿਕੁਐਸਟ ਤੇ ਉਹਨਾਂ ਨੇ ਫਟ ਹਾਂ ਕਰਤੀ ਕਿ ਮੈਂ ਜ਼ਰੂਰ ਆਉਂਗੀ, ਔਰ ਇਹ ਆਪੇ ਪੁੱਛਦੇ ਆ ਕਿ ਮੈਨੂੰ ਜਿੰਨੀ ਵਾਰੀ ਤੁਸੀਂ ਬੁਲਾਓਗੇ ਮੈਂ ਆਉਂਗੀ ਔਰ ਮੈਂ ਤੁਹਾਡੇ ਨਾਲ ਹਾਂ। ਇਹ ਐਦਾਂ ਦੀ ਪਰਸਨੈਲਿਟੀ ਹੈ ਕਿ ਜਦੋਂ ਇਹਨਾਂ ਨੂੰ ਮੈਂ ਪਹਿਲੀ ਵਾਰੀ ਮਿਲਿਆ, ਤੁਹਾਨੂੰ ਲੱਗਦਾ ਨਹੀਂ ਕਿ ਪਹਿਲੀ ਵਾਰੀ ਮਿਲ ਰਹੇ ਹੋ। She is such a pleasant personality. ਮੈਂ ਇੱਕੋ ਲਫ਼ਜ਼ ਵਿੱਚ ਇਹਨਾਂ ਦੀ ਡੈਫੀਨੇਸ਼ਨ ਦਊਂਗਾ ਔਰ ਤੁਹਾਨੂੰ ਸਾਰਾ ਕੁਝ ਪਤਾ ਚੱਲ ਜਾਏਗਾ। ਮੈਨੂੰ ਲੱਗਦਾ ਮਾਨ ਸਾਹਿਬ ਵੀ ਤਾਂ ਹੀ ਇਹਨਾਂ ਦੇ ਹੀ ਬਣੇ ਸੀ। ਤੇ ਮੈਂ ਅਭਿਲਾਸ਼ ਆਂਟੀ, ਜਵਾਰ ਅੰਕਲ, ਮਨੀਸ਼ਾ, ਰਿਤੂ, ਸੰਜਨਾ, ਸਭ ਦਾ ਮੈਂ thank thankful ਹਾਂ, ਪੂਰੀ ਫੈਮਿਲੀ ਦਾ। ਵੈਸੇ ਮੈਨੂੰ thank you ਕਹਿਣਾ ਨਹੀਂ ਚਾਹੀਦਾ ਕਿਉਂਕਿ ਮੇਰੀ ਇਹ ਆਪਣੀ ਫੈਮਿਲੀ ਹੈ, ਪਰ ਫਿਰ ਵੀ ਅੱਜ ਜੋ ਇਹਨਾਂ ਨੇ ਅਰੇਂਜਮੈਂਟ ਕੀਤਾ, ਸਾਰਾ ਕੁਝ ਕੀਤਾ, it is really good. ਮੈਂ ਰਜਨੀ ਆਂਟੀ ਨੂੰ ਵੀ welcome ਕਰੂੰਗਾ। ਇੱਕ ਇਲੈਕਸ਼ਨਾਂ ਦਾ ਮੈਨੂੰ ਫਾਇਦਾ ਹੋਇਆ ਹੈ ਕਿ ਜਿੱਥੇ ਵੀ ਮੈਂ ਜਾਂਦਾ, ਵਿੱਚੋਂ ਅੱਧੀ ਜਗ੍ਹਾ ਮੈਨੂੰ ਰਜਨੀ ਆਂਟੀ ਜ਼ਰੂਰ ਮਿਲਦੇ ਆ, ਔਰ ਇਹ ਇੰਨੇ ਐਕਟਿਵ ਹੈ ਕਿ I appreciate how active she is, ਔਰ ਆਲਵੇਜ਼ ਸਰਪ੍ਰਾਈਜ਼ ਹੁੰਦੀ ਹੈ। ਮੰਦਰ ਚਲੇ ਜਾਓ, ਕਿਤੇ ਚਲੇ ਜਾਓ, ਇਹ ਜ਼ਰੂਰ ਉੱਥੇ ਮਿਲਦੇ ਆ। ਹੁਣੇ ਗੁਰਪ੍ਰੀਤ ਜੀ ਨੇ ਕਿਹਾ ਕਿ ਜਿਹੜੀਆਂ ਲੇਡੀਜ਼ ਹੈ ਉਹ ਪੋਲਿਟਿਕਸ 'ਚ ਘੱਟ ਹੈ। ਅਸੀਂ ਤੁਹਾਨੂੰ ਯਾਦ ਕਰਾਉਣਾ ਚਾਹੁੰਦੇ ਹਾਂ ਕਿ ਅਸੀਂ ਰਾਤੀ ਬਾਰਾਂ ਵਜੇ ਤੱਕ ਬੈਠ ਕੇ ਪਾਰਲੀਮੈਂਟ 'ਚ ਬਿੱਲ ਪਾਸ ਕੀਤਾ ਸੀ। ਜੇ ਸਭ ਕੁਝ ਠੀਕ ਚੱਲਦਾ ਰਿਹਾ, ਦੋ ਹਜ਼ਾਰ ਉਨੱਤੀ ਵਿੱਚ ਅੱਧੀਆਂ ਲੇਡੀਜ਼ ਪਾਰਲੀਮੈਂਟ 'ਚ ਹੋਣਗੀਆਂ। fifty percent of the parliament will be will be ladies. ਸੋ ਇਹ ਠੀਕ ਕਹਿ ਰਹੇ ਹੈ ਕਿ ਆਪਾਂ ਤਿਆਰੀ ਹੁਣੇ ਕਰ ਲਈਏ। ਇਹ ਤੁਹਾਡੇ ਚੋਂ ਹੀ ਪਤਾ ਨਹੀਂ ਕਿੰਨਿਆਂ ਨੇ ਮੈਂਬਰ ਪਾਰਲੀਮੈਂਟ ਬਣ ਜਾਣਾ। ਹੁਣ ਮੈਂ ਤੁਹਾਨੂੰ ਬਰੀਫ ਵਿੱਚ, ਜ਼ਿਆਦਾ ਦੇਰ ਨਹੀਂ ਲਵਾਂਗਾ, ਫਿਰ ਮੈਂ ਤੁਹਾਡੇ ਕੁਐਸਚਨ ਲਵਾਂਗਾ ਰਿਗਾਰਡਿੰਗ ਸਿਟੀ, ਸ਼ਹਿਰ, ਪਰਸਨਲ ਕੁਝ ਵੀ।
ਤੁਹਾਨੂੰ ਬਰੀਫਲੀ ਤਿੰਨ ਸਾਲਾਂ ਦਾ ਆਪਣਾ ਰਿਪੋਰਟ ਕਾਰਡ ਦਿੰਦਾ ਐਜ਼ ਰਾਜਿਆ ਸਭਾ ਮੈਂਬਰ। ਦੇਖੋ, ਜਦੋਂ ਮੈਂ ਰਾਜਿਆ ਸਭਾ ਮੈਂਬਰ ਬਣਿਆ, ਮੈਂ ਕਿਸੇ ਕੋਲੋਂ ਵੋਟ ਨਹੀਂ ਮੰਗਣ ਗਿਆ ਔਰ ਅੱਜ ਤੋਂ ਦੋ ਮਹੀਨੇ ਪਹਿਲਾਂ ਤੱਕ ਜੇ ਮੈਨੂੰ ਕੋਈ ਕਹਿੰਦਾ ਸੀ ਤੁਸੀਂ ਪੋਲੀਟੀਸ਼ੀਅਨ ਹੋ, ਮੈਂ ਕਹਿੰਦਾ ਸੀ ਮੈਂ ਪੋਲੀਟੀਸ਼ੀਅਨ ਨਹੀਂ, ਨਾ ਮੈਂ ਵੋਟ ਮੰਗੀ ਹੈ ਔਰ ਨਾ ਮੰਗਣੀ ਹੈ। ਪਰ ਉਹ ਕਹਿੰਦੇ ਨੈਵਰ ਸੇ ਨੈਵਰ। ਉਹ ਸਾਡਾ ਗੋਗੀ ਭਰਾ ਸੀ, ਐਮਐਲਏ ਸੀ, ਉਹਦੀ ਡੈਥ ਹੋਣੀ ਸੀ। ਮੈਨੂੰ ਪਾਰਟੀ ਦਾ ਹੁਕਮ ਹੋਇਆ ਕਿ ਤੂੰ ਇਲੈਕਸ਼ਨ ਲੜਨੇ ਆ ਤੇ ਮੈਂ ਅੱਜ ਇੱਥੇ ਖੜਾ ਔਰ ਇਲੈਕਸ਼ਨ ਲੜ ਰਿਹਾ। ਮੈਂ ਕਦੀ ਨਹੀਂ ਸੁਪਨੇ 'ਚ ਵੀ ਸੋਚਿਆ ਸੀ, ਇਹ ਮੇਰਾ ਪਹਿਲਾ ਇਲੈਕਸ਼ਨ ਹੈ ਕਿ ਮੈਂ ਇਲੈਕਸ਼ਨ ਲੜ ਸਕਦਾ। ਹੁਣ ਮੈਂ ਦੱਸਦਾ, ਸਾਡੀ ਸਰਕਾਰ ਨੂੰ ਤਿੰਨ ਸਾਲ ਹੋਏ ਆ। ਮੈਨੂੰ ਪਤਾ ਉਮੀਦਾਂ ਬਹੁਤ ਸੀ, ਹਲੇ ਵੀ ਕਈ ਕਹਿ ਦਿੰਦੇ ਇਹ ਕੰਮ ਨਹੀਂ ਹੋਇਆ, ਉਹ ਕੰਮ ਨਹੀਂ ਹੋਇਆ, ਪਰ ਮੈਂ ਤੁਹਾਨੂੰ ਅੱਜ ਉਹ ਕੰਮ ਸੁਣਾਉਂਗਾ ਜਿਹੜੇ ਕਿੰਨੇ ਸਾਲਾਂ ਬਾਅਦ ਹੋਏ, ਨਾਲ ਸਾਲ ਸੁਣਾ ਕੇ। ਹਲਵਾਰਾ ਏਅਰਪੋਰਟ ਪੱਚੀ ਸਾਲਾਂ ਬਾਅਦ ਆਪਣਾ ਸੁਪਨਾ ਸੱਚ ਹੋਣ ਜਾ ਰਿਹਾ, ਏਅਰਪੋਰਟ ਬਣ ਚੁੱਕਾ ਹੈ। ਰੋਜ਼ ਮੀਟਿੰਗ ਹੋ ਰਹੀ, ਏਅਰਪੋਰਟ ਅਥਾਰਟੀ ਵਾਲੇ ਵਿਜ਼ਿਟ ਕਰ ਗਏ ਆ, ਉਹਨਾਂ ਨੇ ਕੁਝ ਚੇਂਜਸ ਕਹੀਆਂ, ਉਹ ਚੇਂਜਸ ਹੋ ਰਹੀਆਂ। ਏਅਰ ਇੰਡੀਆ ਹਾਂ ਕਰ ਚੁੱਕਾ ਹੈ। ਤੁਹਾਡਾ ਇਹ ਜਿਹੜਾ ਪੱਚੀ ਸਾਲ ਵਾਲਾ ਸੁਪਨਾ ਇਹ ਤਿੰਨ ਸਾਲਾਂ 'ਚ ਸੱਚ ਹੋਏਗਾ। ਔਰ ਮੈਂ ਇਹ ਜਿਹੜੇ ਵੀ ਕੰਮ ਮੈਂ ਗਿਣਾ ਰਿਹਾ, ਇਹਦੇ ਵਿੱਚ ਸਾਡੇ ਆਨਰੇਬਲ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ, ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਦਾ, ਸਾਰਿਆਂ ਦੀ ਆਲਵੇਜ਼ ਮੈਨੂੰ ਸਪੋਰਟ ਰਹੀ ਹੈ। ਮੈਨੂੰ ਪਤਾ ਜਦੋਂ ਮੈਂ ਪਾਰਟੀਆਂ ਤੇ ਜਾਂਦਾ, ਮੇਰਾ ਹਾਲ ਨਹੀਂ ਪੁੱਛਦੇ, ਹਲਵਾਰਾ ਏਅਰਪੋਰਟ ਪੁੱਛਦੇ ਆ ਵੀ ਕਦੋਂ। ਪਹਿਲਾਂ ਹਲਵਾਰਾ ਏਅਰਪੋਰਟ ਪੁੱਛਦੇ, ਪਰ ਹੁਣ ਉਹ ਜਲਦੀ ਚਾਲੂ ਹੋ ਜਾਏਗਾ। ਹੰਡਰਡ ਪਰਸੈਂਟ ਹਲਵਾਰਾ ਏਅਰਪੋਰਟ ਕੰਪਲੀਟ ਹੈ, ਥੋੜੀਆਂ ਜਿਹੀਆਂ ਫਾਰਮੈਲਿਟੀਜ਼ ਰਹਿੰਦੀਆਂ, ਹੋ ਰਹੀਆਂ। ਮੈਨੂੰ ਪਤਾ ਸਾਡਾ ਅੱਧਾ ਸ਼ਹਿਰ ਉਧਰ ਨਹਿਰ ਵੱਲ ਸ਼ਿਫਟ ਹੋ ਗਿਆ, ਉੱਥੇ ਵੀ ਚਾਰ ਸਿੱਧਵਾਂ ਕਨਾਲ ਤੇ ਬ੍ਰਿਜਸ ਬਣ ਰਹੇ ਆ, ਜਿਹੜੇ ਕਿ ਬੜੀ ਡਿਮਾਂਡ ਸੀ। ਉਹ ਵੀ ਮੈਂ ਐਨਐਚਏਆਈ ਨੂੰ ਪੁਸ਼ ਕਰਕੇ ਬਣਵਾਇਆ। ਹਲੇ ਉਹ ਐਨਐਚਏਆਈ ਦਾ ਹੰਡਰਡ ਪਰਸੈਂਟ ਪਾਰਟ ਨਹੀਂ ਬਣਦਾ, ਪਰ ਫਿਰ ਵੀ ਉਹ ਮੰਨ ਗਏ। ਐਲੀਵੇਟਿਡ ਰੋਡ ਦੋ ਹਜ਼ਾਰ ਸੋਲਾਂ ਦੀ ਬਣ ਰਹੀ ਸੀ, ਬੜੀ ਸਨੇਲ ਪੇਸ ਤੇ ਕੰਮ ਚੱਲ ਰਿਹਾ ਸੀ। ਮੈਂ ਹਫਤੇ ਹਰ ਹਫਤੇ ਮੀਟਿੰਗ ਲੈ ਕੇ ਡਿਪਟੀ ਕਮਿਸ਼ਨਰ ਨਾਲ, ਐਨਐਚਏਆਈ ਵਾਲਿਆਂ ਨਾਲ, ਬਿਜਲੀ ਬੋਰਡ ਨਾਲ, ਪੀਡਬਲਯੂਡੀ ਨਾਲ, ਫਾਈਨਲੀ ਉਹ ਰੋਡ ਸਵਾ ਸਾਲ, ਡੇਢ ਸਾਲ ਚ ਬਣ ਗਈ ਔਰ ਆਪਣੇ ਸ਼ਹਿਰ ਦੀ ਉਹ ਸਕਾਈਲਾਈਨ ਬਣ ਗਈ ਹੈ ਔਰ ਉਹਦੀ ਥੱਲੇ ਵੀ ਹੁਣ ਬਿਊਟੀਫਿਕੇਸ਼ਨ ਅਸੀਂ ਚਾਲੂ ਕਰ ਰਹੇ ਹਾਂ। ਈਐਸਆਈ ਮੈਡੀਕਲ ਹਸਪੀਟਲ ਉੱਨੀ ਸੌ ਸੱਤਰ ਚ ਬਣਿਆ ਸੀ, ਕਿੰਨੇ ਸਾਲ ਹੋ ਗਏ? ਪਚਵੰਜਾ ਸਾਲ, ਕਿਸੇ ਨੇ ਨਹੀਂ ਦੇਖਿਆ। ਉਹ ਪੂਰਾ ਹੁਣ ਰੈਨੋਵੇਟ ਹੋ ਗਿਆ। ਸੈਂਟਰ ਤੋਂ ਫੰਡਸ ਅਸੀਂ ਲਿਆਏ, ਮੈਂ ਮਿਨਿਸਟਰ ਸਾਹਿਬ ਨੂੰ ਮਿਲਿਆ, ਉਹਨਾਂ ਨੂੰ ਰਿਕੁਐਸਟ ਕੀਤੀ। ਉੱਥੇ ਹੁਣ ਆਈਸੀਯੂ ਵੀ ਹੈ, ਸੈਂਟਰਲੀ ਏਅਰ ਕੰਡੀਸ਼ਨਡ ਹੋ ਗਿਆ। ਕਿਉਂਕਿ ਈਐਸਆਈ ਹਸਪੀਟਲ ਬਣ ਚੁੱਕਾ ਹੈ, ਉਹਦੇ ਕਰਕੇ ਦਸ ਸ਼ਹਿਰਾਂ ਵਿੱਚ ਈਐਸਆਈ ਹਸਪੀਟਲ ਆ ਰਹੇ ਆ ਔਰ ਲੁਧਿਆਣੇ ਨੂੰ ਇੱਕ ਚੁਣਿਆ ਗਿਆ। ਤੁਹਾਡੇ ਲੁਧਿਆਣੇ ਸ਼ਹਿਰ 'ਚ, you will be proud, ਤਿੰਨ ਮੈਡੀਕਲ ਕਾਲਜ ਹੋ ਜਾਣੇ, ਡੀਐਮਸੀ, ਸੀਐਮਸੀ ਤੇ ਈਐਸਆਈ ਮੈਡੀਕਲ ਕਾਲਜ। ਇਹ ਤੁਸੀਂ ਉਂਗਲੀਆਂ ਤੇ ਗਿਣ ਸਕਦੇ ਹੋ, ਬਹੁਤੇ ਸ਼ਹਿਰ ਨਹੀਂ ਹੋਣੇ ਜਿਹਦੇ 'ਚ ਤਿੰਨ ਮੈਡੀਕਲ ਕਾਲਜ ਹੋਣ। ਤੇਈ ਕਿਲੋਮੀਟਰ, ਦੇਖੋ, ਸਾਈਕਲ ਕੈਪੀਟਲ ਆਫ ਵਰਲਡ ਆਪਣੀ ਲੁਧਿਆਣਾ ਹੈਗੀ ਹੈ, ਲਾਰਜੈਸਟ ਮੈਨੂਫੈਕਚਰਰ ਆਫ ਸਾਈਕਲਸ ਲੁਧਿਆਣੇ 'ਚ ਹੈ। ਮੈਂ ਗਡਕਰੀ ਸਾਹਿਬ ਨੂੰ ਮਿਲਣ ਗਿਆ, ਉਹਨਾਂ ਨੂੰ ਕਿਹਾ ਜੀ ਸਾਡੀ ਸਾਈਕਲ ਇੰਡਸਟਰੀ ਦੀ ਡਿਮਾਂਡ ਹੈ, ਇੱਥੇ ਸਾਈਕਲ ਟਰੈਕ ਬਣਾਓ, ਕਿਉਂਕਿ ਕਾਰਪੋਰੇਸ਼ਨ ਬਣਾ ਨਹੀਂ ਸਕਦੀ, ਸੜਕਾਂ ਛੋਟੀਆਂ, ਜੇ ਸਾਈਕਲ ਟਰੈਕ ਬਣਾਉਂਦੇ ਆ ਤਾਂ ਟ੍ਰੈਫਿਕ ਬਿਲਕੁਲ ਹੀ ਚੱਲਣਾ ਬੰਦ ਹੋ ਜਾਏਗਾ। ਮੈਨੂੰ ਕਹਿੰਦੇ ਆਪਣੇ ਤਰੀਕੇ ਨਾਲ, कहते अरोड़ा साहब आप पता नहीं कैसी बात करते हो, हम गाड़ियां चलने की सड़कें बनाते हैं, साइकिलों की नहीं। ਉਹ ਮੈਂ ਕਿਹਾ ਜੀ ਤੁਸੀਂ ਇੱਕ ਵਾਰੀ ਬਣਾਓ ਤਾਂ ਸਹੀ, ਐਗਜ਼ਾਮਪਲ ਸੈੱਟ ਕਰੋ। ਖੈਰ ਤਿੰਨ ਚਾਰ ਮੀਟਿੰਗਾਂ ਮੇਰੀਆਂ ਲੱਗੀਆਂ, ਉਹ ਮੰਨ ਗਏ। ਤੇਈ ਕਿਲੋਮੀਟਰ ਦਾ ਸਾਈਕਲ ਟਰੈਕ ਲਾਡੋਵਾਲ ਬਾਈਪਾਸ ਤੇ ਬਣ ਰਿਹਾ, ਪੰਦਰਾਂ ਅਕਤੂਬਰ ਨੂੰ ਚਾਲੂ ਹੋ ਜਾਏਗਾ। ਸੱਤ ਸੌ ਪਾਰਕਿੰਗ ਸਲੋਟ ਐਨਐਚਏਆਈ ਵਾਲੇ ਪਹਿਲੀ ਵਾਰੀ ਇੰਡੀਆ 'ਚ ਬਣਾ ਰਹੇ। ਸਾਈਕਲ ਟਰੈਕ ਔਰ ਪਾਰਕਿੰਗ ਸਲੋਟ ਪਹਿਲੀ ਵਾਰੀ ਕਿਤੇ ਬਣਾ ਰਹੇ ਆ ਔਰ ਉਹ ਦੋਨੋਂ ਚੀਜ਼ਾਂ ਲੁਧਿਆਣੇ 'ਚ ਪਹਿਲੀ ਵਾਰੀ ਆਈਆਂ। ਜਿਹੜੇ ਪਾਰਕਿੰਗ ਸਲੋਟ ਬਣ ਰਹੇ ਆ, ਉਹ ਅਲੋਂਗ ਐਲੀਵੇਟਿਡ ਹਾਈਵੇ ਬਣ ਰਹੇ ਆ। ਉਹ ਵੀ ਐਨਐਚਏਆਈ ਨੇ ਮਨਾ ਕਰਤਾ ਸੀ ਕਿ ਤੁਹਾਡੀ ਕਾਰਪੋਰੇਸ਼ਨ ਦਾ ਕੰਮ ਹੈ। ਮੈਂ ਕਿਹਾ ਸੜਕ ਤੁਹਾਡੇ ਕੋਲ ਹੈ, ਸਭ ਕੁਝ ਤੁਹਾਡੇ ਕੋਲ ਹੈ, ਮੈਂ ਕਿੱਥੇ ਐਮਓਯੂ ਕਰਵਾਉਂਦਾ ਫਿਰੂੰਗਾ, ਐਗਰੀਮੈਂਟ ਕਰੂੰਗਾ। ਐਨਐਚਏਆਈ ਦੀ ਕੰਪਨੀ ਹੈ National Highway Logistic Management Limited, N H L M L, ਉਹਨਾਂ ਨੇ ਉਹਨੂੰ ਕੰਮ ਦਿੱਤਾ ਔਰ ਹੁਣ ਸੱਤ ਸੌ ਪਾਰਕਿੰਗ ਸਲੋਟ ਦਾ ਵੀ ਟੈਂਡਰ ਨਿਕਲ ਚੁੱਕਾ ਹੈ। ਇੱਕ ਮਈ ਨੂੰ ਉਹ ਟੈਂਡਰ ਖੁੱਲ ਰਿਹਾ। ਹੋਪਫੁਲੀ ਬਿਲਕੁਲ ਯੂਰਪ ਵਿੱਚ ਜਿਸ ਤਰ੍ਹਾਂ ਤੁਸੀਂ ਜਾਂਦੇ ਹੋ ਵੀ ਪਾਰਕਿੰਗ ਸਲੋਟ ਦੇ ਬਾਹਰ ਇੱਕ ਐਡ ਲੱਗੀ ਹੁੰਦੀ, ਬੋਰਡ ਲੱਗਿਆ ਹੁੰਦਾ, ਬਿਲਕੁਲ ਉਸ ਤਰ੍ਹਾਂ ਕਿਓਸਕ ਵੀ ਵਿੱਚ ਬਣਨਗੇ, ਬਿਲਕੁਲ ਉਸ ਤਰ੍ਹਾਂ ਬਣ ਰਿਹਾ। ਰੇਲਵੇ ਸਟੇਸ਼ਨ ਆਪਣੇ ਦੋਨੋਂ, ਮੈਂ ਰੇਲਵੇ ਮਿਨਿਸਟਰ ਸਾਹਿਬ ਨੂੰ ਮਿਲਿਆ, ਮੈਂ ਕਿਹਾ ਜੀ ਲੁਧਿਆਣੇ ਦੇ ਰੇਲਵੇ ਸਟੇਸ਼ਨ ਅਪਗ੍ਰੇਡ ਹੋਣੇ। ਉਹ ਕਹਿੰਦੇ ਹੋਣਗੇ ਪਰ ਸੈਕਿੰਡ ਬੈਚ ਵਿੱਚ ਹੋਊ, ਕਿਉਂਕਿ ਲੁਧਿਆਣੇ 'ਚ ਪੈਸੇ ਬੜੇ ਲੱਗਣੇ। ਗਿਆਰਾਂ ਸੌ ਕਰੋੜ ਰੁਪਇਆ ਫਿਰੋਜ਼ਪੁਰ ਡਿਵੀਜ਼ਨ ਨੂੰ ਉਹਨਾਂ ਨੇ ਦੇਣਾ ਸੀ। ਉਹ ਕਹਿੰਦੇ ਪੰਜ ਸੌ ਕਰੋੜ ਤਾਂ ਤੁਹਾਡੇ ਰੇਲਵੇ ਸਟੇਸ਼ਨ ਤੇ ਲੱਗ ਜਾਣਾ ਸੀ, ਬਾਕੀ ਕਿੱਦਾਂ ਕਰਾਂਗੇ ਠੀਕ। ਪਰ ਅਖੀਰ ਮੈਂ ਉਹਨੇ ਮਿੰਨਤ ਮਨਾਸਤ ਕਰਕੇ ਉਹਨਾਂ ਨੂੰ ਮਨਾ ਲਿਆ। ਪਹਿਲੇ ਬੈਚ 'ਚ ਆਪਣਾ ਲੁਧਿਆਣਾ ਰੇਲਵੇ ਸਟੇਸ਼ਨ ਹੋ ਰਿਹਾ upgrade. It is it will be like a airport. Dhandari Kalan already ਹੋ ਚੁੱਕਾ ਹੈ, ਤੁਸੀਂ ਕਿਸੇ ਵੇਲੇ ਲੰਘਦੇ ਟੱਪਦੇ ਦੇਖਿਓ। ਔਰ ਇਹ ਜਿਹੜਾ ਰੇਲਵੇ ਸਟੇਸ਼ਨ ਹੈ, ਇਹ ਇਸ ਸਾਲ ਦੇ ਐਂਡ ਤੱਕ ਹੋ ਜਾਏਗਾ। ਫੋਕਲ ਪੁਆਇੰਟ, ਇੱਥੇ ਕੁਛ ਆਪ ਇੰਡਸਟਰੀਲਿਸਟ ਹੈ, ਕਈਆਂ ਦੇ ਹਸਬੈਂਡ ਇੰਡਸਟਰੀਲਿਸਟ ਆ, ਉਹ ਜ਼ਰੂਰ ਕਹਿੰਦੇ ਹੋਣੇ ਜੀ ਅੱਜ ਮੇਰੀ ਪਿੱਠ ਟੁੱਟ ਗਈ, ਮੈਂ ਫੋਕਲ ਪੁਆਇੰਟ ਗਿਆ ਸੀ, ਉੱਥੇ ਸੜਕਾਂ ਹੀ ਹੈ ਨਹੀਂ ਸੀ। ਫੋਰਗੇਟ ਅਬਾਊਟ ਕਿ ਰੋਡਸ ਠੀਕ ਹੋਣ ਵਾਲੀਆਂ ਸੀ। ਸਾਰੇ ਅੱਠ ਫੋਕਲ ਪੁਆਇੰਟ ਦੀਆਂ ਰੋਡਸ ਬਣ ਗਈਆਂ ਔਰ ਸੀਮੈਂਟਡ ਬਣਾਈਆਂ ਤਾਂ ਕਿ ਕਈ ਸਾਲ ਤੱਕ ਖਰਾਬ ਨਾ ਹੋਣ। ਇੱਕ ਇੰਡਸਟਰੀ ਦਾ O T S related issue ਸੀ, ਉਹ ਬੱਤੀ ਸਾਲ ਪੁਰਾਣਾ ਸੀ, ਉਹ ਵੀ ਮੈਂ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ, ਨੈਸ਼ਨਲ ਕਨਵੀਨਰ ਸਾਹਿਬ ਨੂੰ ਰਿਕੁਐਸਟ ਕੀਤੀ, ਫਾਈਨਲੀ ਉਹ ਹੋ ਗਿਆ ਤੇ ਉਹ ਵੀ ਚਾਰ ਸੌ ਤੀਹ ਕਰੋੜ ਰੁਪਏ ਦਾ ਬੈਨੀਫਿਟ ਇੰਡਸਟਰੀ ਦਾ ਹੋਇਆ, ਉਹਦੇ ਚੋਂ ਸੱਤਰ ਪਰਸੈਂਟ ਲੁਧਿਆਣੇ ਵਾਲਿਆਂ ਨੂੰ ਹੋਇਆ। ਹੋਰ ਬੜੇ ਕੰਮ ਹੈ। ਸਿਵਲ ਹਸਪੀਟਲ, ਮੈਨੂੰ ਪਤਾ ਇੱਥੇ ਜਿੰਨੇ ਬੈਠੇ ਆ ਕਦੀ ਸਿਵਲ ਹਸਪੀਟਲ ਨਹੀਂ ਗਏ ਹੋਣੇ, ਕਿਉਂਕਿ ਸਿਵਲ ਹਸਪੀਟਲ ਉਹ ਵਿਚਾਰਾ ਗਰੀਬ ਜਾਂਦਾ ਹੈ ਜਿਹਦੇ ਕੋਲ ਇੱਕ ਰੁਪਿਆ ਵੀ ਜੇਬ 'ਚ ਹੈ ਨਹੀਂ ਸਿਹਤ ਲਈ ਜਾਂ ਦਵਾਈ ਲਈ, ਕਿਉਂਕਿ ਉੱਥੇ ਇਹੀ ਦੋ ਚੀ ਇੱਕੋ ਹੀ ਜਗ੍ਹਾ ਜਿੱਥੇ ਦੋਨੋਂ ਚੀਜ਼ਾਂ ਫ੍ਰੀ ਮਿਲਦੀਆਂ। ਹੁਣ ਉਹ ਪੂਰਾ ਰੈਨੋਵੇਟ ਹੋ ਗਿਆ। ਪਿੱਛੇ ਸੀਐਮ ਸਾਹਿਬ ਆਏ ਸੀ, ਅਰਵਿੰਦ ਕੇਜਰੀਵਾਲ ਜੀ ਆਏ ਸੀ, ਉਹ ਓਪਨ ਕਰਕੇ ਗਏ ਆ। State of the art operation theatre ਬਣ ਗਏ ਆ। ਔਰ ਹੁਣ ਜਿਹੜੇ ਪਹਿਲਾਂ ਗਏ ਸੀ ਔਰ ਹੁਣ ਜਾਂਦੇ ਆ, ਉਹ ਇੰਨੀ ਤਾਰੀਫ ਕਰਦੇ ਆ, ਕਿਉਂਕਿ ਮੈਂ ਵੀ ਪਹਿਲਾਂ ਦਾ ਹਾਲ ਦੇਖਿਆ ਸਿਵਲ ਹਸਪੀਟਲ ਦਾ, ਬਹੁਤ ਬੁਰਾ ਹਾਲ ਸੀ। ਮੈਂ ਡਿਟੇਲ 'ਚ ਨਹੀਂ ਦੱਸਣਾ ਚਾਹੁੰਦਾ, ਪਰ it was in bad shape. ਇੱਕ ਦੁਰਾਹੇ ਤੋਂ ਨੀਲੋਂ ਜਾਓ, ਉਹ ਰੇਲਵੇ ਓਵਰਬ੍ਰਿਜ ਹੈ, ਉਹ ਵੀ ਹੁਣ ਰੇਲਵੇ ਆਪ ਬਣਾ ਰਹੀ, ਪਹਿਲਾਂ ਪੀਡਬਲਯੂਡੀ ਤੇ ਰੇਲਵੇ ਸੀ, ਉਹ ਬੜੀ ਪ੍ਰੋਬਲਮ ਸੀ, ਉਹ ਵੀ ਬਣ ਰਹੀ ਹੈ। ਸਪੋਰਟਸ ਇਨਫਰਾਸਟ੍ਰਕਚਰ ਬੜਾ ਡਿਵੈਲਪ ਹੋ ਰਿਹਾ ਹੈ। ਅਗਲੇ ਤੁਸੀਂ ਹਫਤੇ ਦਸ ਦਿਨਾਂ 'ਚ ਦੇਖੋਗੇ ਕਾਫੀ ਅਸੀਂ ਓਪਨਿੰਗਸ ਕਰਾਂਗੇ ਉਹਦੇ ਬਾਰੇ। ਰੋਜ਼ ਗਾਰਡਨ ਜਿਹੜਾ ਕਿ ਤੁਹਾਡੇ ਬਿਲਕੁਲ ਨਾਲ ਹੈ, ਉਹਦੇ ਤੇ ਨੌਂ ਕਰੋੜ ਰੁਪਇਆ ਲੱਗ ਕੇ ਅਪਗ੍ਰੇਡ ਹੋ ਰਿਹਾ। ਅੱਜ ਮੈਂ ਅਖਬਾਰ 'ਚ ਪੜ੍ਹ ਰਿਹਾ ਸੀ, ਹਾਈ ਕੋਰਟ ਨੇ ਕੋਈ ਕੰਟਰੈਕਟਰਸ ਦੇ ਆਪਸ ਦੇ ਝਗੜੇ 'ਚ ਟੈਂਪਰੇਰੀ ਉਹਦੇ ਤੇ ਰੋਕ ਲਗਾਈ ਹੈ, ਪਰ ਉਹ ਵੀ ਜਲਦੀ ਮਤਲਬ ਕਿ ਦੁਬਾਰਾ ਚਾਲੂ ਹੋ ਜਾਏਗਾ, ਚਾਲੂ ਹੋ ਗਿਆ ਸੀ ਕੰਮ। ਬਾਕੀ ਤੁਹਾਡੇ ਸ਼ਹਿਰ ਵਿੱਚ ਐਕਸਟਰਾ ਟਰਾਂਸਫਾਰਮਰ ਲਗਾ ਰਹੇ ਆ, ਜਿੰਨੀਆਂ ਰੋਡਸ ਦੀ ਰਿਕੁਆਇਰਮੈਂਟ ਆ ਉਹ ਰਿਪੇਅਰ ਕਰ ਰਹੇ ਆ, ਸਟਰੀਟ ਲਾਈਟਸ ਲੱਗ ਰਹੀਆਂ, ਟਰੈਸ਼। ਇੱਕ ਦਿਨ ਮੈਨੂੰ ਅੰਕਲ ਕਹਿੰਦੇ, ਮੈਨੂੰ ਯਾਦ ਆ ਮੈਂ ਬੈਠਾ ਸੀ, ਕਹਿੰਦੇ ਸੰਨੀ ਗੰਦ ਬੜਾ, ਕੂੜਾ ਬੜਾ ਜਦੋਂ ਮੈਂ ਕਾਰ 'ਚ ਜਾਂਦਾ। ਮੈਂ ਕਿਹਾ ਅੰਕਲ ਤੁਸੀਂ ਕੰਮ ਕਰਿਆ ਕਰੋ, ਮੈਨੂੰ ਫੋਟੋ ਖਿੱਚ ਕੇ ਭੇਜੋ, ਉਸੇ ਵੇਲੇ ਸਾਫ਼ ਹੋਏਗਾ। ਪਰ ਹੁਣ ਅਸੀਂ ਸਾਰੇ ਸ਼ਹਿਰ ਨੂੰ ਸਾਫ਼ ਸੁਥਰਾ ਕਰ ਰਹੇ ਆ। ਮੈਨੂੰ ਅੰਕਲ ਦੱਸਣਗੇ ਵੀ ਅੱਗੇ ਤੋਂ ਫਰਕ ਹੈ ਕਿ ਨਹੀਂ ਹੈ। ਸੋ ਅੱਗੇ ਨਾਲੋਂ ਅਸੀਂ ਬੜਾ ਮਤਲਬ ਕਿ ਦੇਖ ਰਹੇ ਆ, ਤੁਸੀਂ ਚੇਂਜ ਦੇਖ ਵੀ ਰਹੇ ਹੋਵੋਗੇ। ਔਰ ਇੱਕ ਹੋਰ ਜਿਹੜੀਆਂ ਜਿੰਨੀਆਂ ਰੋਡਸ ਹੈ ਦੋਨਾਂ ਦੇ ਲੈਫਟ ਰਾਈਟ ਫਲੋਰੈਸੈਂਟ ਉਹ ਲਗਾ ਰਹੇ ਆ ਟੇਪਸ, ਤਾਂ ਕਿ ਐਕਸੀਡੈਂਟ ਘੱਟੋ ਘੱਟ ਹੋਣ। ਫਿਰ ਮੈਨੂੰ ਇੱਕ ਐਮਪੀ ਸਾਹਿਬ ਮਿਲੇ, ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਉਹ ਕਹਿੰਦੇ ਸਾਨੂੰ ਇੰਨੇ ਸਾਲ ਹੋ ਗਏ ਅਸੀਂ ਤਾਂ ਫੋਰਸ ਲਿਆ ਨਹੀਂ ਸਕੇ, ਟ੍ਰੈਫਿਕ ਬਹੁਤ ਵੱਡੀ ਪ੍ਰੋਬਲਮ ਹੈ ਲੁਧਿਆਣੇ ਦੀ। ਮੇਰੀ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੋਈ, ਉਹ ਕਹਿੰਦੇ ਸਾਨੂੰ ਐਕਸਟਰਾ ਫੋਰਸ ਚਾਹੀਦੀ ਹੈ।
ਮੈਂ ਉਹ ਵੀ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ, ਡੀਜੀਪੀ ਸਾਹਿਬ ਨੂੰ ਰਿਕੁਐਸਟ ਕੀਤੀ, ਕੇਜਰੀਵਾਲ ਸਾਹਿਬ ਨੂੰ ਰਿਕੁਐਸਟ ਕੀਤੀ। ਮੈਂ ਕਿਹਾ ਲੁਧਿਆਣੇ ਵਿੱਚ ਸਾਨੂੰ ਐਕਸਟਰਾ ਫੋਰਸ ਚਾਹੀਦੀ ਚਾਹੀਦੀ ਹੈ। ਦੋ ਸੌ ਬੰਦਾ ਮੰਗਿਆ ਸੀ, ਹਫਤਾ ਪਹਿਲਾਂ ਉਹਨਾਂ ਨੇ ਇੱਕ ਸੌ ਚਾਲੀ ਭੇਜਤੇ ਔਰ ਮੈਂ ਪਿੱਛੇ ਹਲੇ ਵੀ ਪਿਆ ਰਹਿਣਾ। ਸਾਰੇ ਸਕੂਲਾਂ ਦੇ ਬਾਹਰ ਐਕਸਟਰਾ ਫੋਰਸ ਲੱਗੇਗੀ ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਟ੍ਰੈਫਿਕ ਵੀ ਅੱਗੇ ਨਾਲੋਂ ਬਹੁਤ ਬੈਟਰ ਹੋ ਜਾਏਗਾ। ਬਾਕੀ ਜੋ ਸਟੇਟ ਕਰ ਰਹੀ ਹੈ, ਉਹ ਤੁਹਾਨੂੰ ਪਤਾ ਹੀ ਹੈ, ਡਰੱਗਸ ਦੇ ਅਗੇਂਸਟ ਕਿੰਨਾ ਅਸੀਂ ਲੱਗੇ ਹੋਏ ਆ। ਦੇਖੋ, ਜੇ ਡਰੱਗਸ ਦੀ ਇਸ਼ੂ ਠੀਕ ਹੋ ਜਾਏਗਾ ਤਾਂ ਲਾਅ ਐਂਡ ਆਰਡਰ ਵੀ ਠੀਕ ਹੋ ਜਾਏਗਾ। ਜਿਹੜੇ ਬੱਚੇ ਡਰੱਗਸ ਲੈਂਦੇ ਆ, ਉਹਨਾਂ ਨੂੰ ਪੁੱਛੋ ਤੁਹਾਡਾ ਕਿੰਨਾ ਖਰਚਾ ਰੋਜ਼ ਦਾ ਹੁੰਦਾ, ਉਹ ਕਹਿੰਦੇ ਤਿੰਨ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ। ਉਹ ਪੈਸੇ ਕਿੱਥੋਂ ਆਣੇ ਆ? ਜੇ ਕਿਸੇ ਮਾਂ-ਬਾਪ ਕੋਲ ਪੈਸੇ ਹੋਣਗੇ ਵੀ ਉਹਨਾਂ ਨੂੰ ਦੇਣ ਜੋਗੇ, ਉਹ ਵੀ ਡਰੱਗਸ ਲਈ ਨਹੀਂ ਦੇਣਗੇ। ਉਹ ਫਿਰ ਕੀ ਕਰਦੇ? ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦੀ ਚੇਨ ਖੋਹ ਲਈ, ਕਿਸੇ ਦਾ ਮੋਟਰਸਾਈਕਲ ਖੋਹ ਲਿਆ, ਇੱਥੋਂ ਹੀ ਪੈਸੇ ਆਉਂਦੇ ਆ। ਸੋ ਅਸੀਂ ਲੱਗੇ ਹੋਏ ਆ ਕਿ ਡਰੱਗਸ ਨੂੰ ਕੰਟਰੋਲ ਕਰ ਲਈਏ, ਸੱਠ ਸੱਤਰ ਪਰਸੈਂਟ ਲਾਅ ਐਂਡ ਆਰਡਰ the we problem ਖਤਮ ਹੋ ਜਾਏਗੀ। ਬਾਕੀ ਇੱਕ ਤਾਂ ਤੁਸੀਂ ਦੇਖਿਆ ਹੋਣਾ, ਤੁਹਾਨੂੰ ਤਹਿਸੀਲਦਾਰ ਵੀ ਪਿੱਛੇ ਤਿੰਨ ਤਹਿਸੀਲਦਾਰ ਫੜੇ ਗਏ ਸੀ। ਉਹ ਕਹਿੰਦੇ ਜੀ ਅਸੀਂ ਕੰਮ ਹੀ ਨਹੀਂ ਕਰਨਾ, ਤੁਸੀਂ ਇਹ ਤਿੰਨ ਛੱਡੋ। ਸਾਡੀ ਸਰਕਾਰ ਨੇ ਸਟ੍ਰਿਕਟ ਉਹਨਾਂ ਤੇ ਐਕਸ਼ਨ ਲਿੱਤਾ ਔਰ ਸਾਰਿਆਂ ਦੀ ਬਦਲੀ ਕਰਤੀ। ਹੁਣ ਤੁਸੀਂ ਦੇਖੋ ਸਾਰੀਆਂ ਰਜਿਸਟਰੀਆਂ ਹੋ ਰਹੀਆਂ ਔਰ ਜਿਹੜੇ ਪਾਵਰਸ ਵੀ ਆ ਉਹ ਥੱਲੇ ਦੇਤੀਆਂ। ਇਹ ਨਹੀਂ ਕਿ ਤਹਿਸੀਲਦਾਰ ਹੀ ਰਜਿਸਟਰੀ ਕਰ ਸਕਦਾ। ਤੁਸੀਂ ਸਟ੍ਰਾਈਕ ਤੇ ਜਾਣਾ ਹੈ ਜਾਓ, ਕੰਮ ਨਹੀਂ ਪੰਜਾਬ ਦਾ ਰੁਕੇਗਾ। ਔਰ ਫਿਰ ਮੈਨੂੰ ਪਤਾ ਹੈ ਬੜੇ ਇੱਥੇ ਇਹ ਵੀ ਪੁੱਛਦੇ ਸੀ, ਜਿੱਥੇ ਫਿਰ ਮੈਂ ਜਾਵਾਂ, ਇੱਕ ਹਲਵਾਰਾ ਹੁੰਦਾ ਸੀ, ਇੱਕ ਬਾਰਡਰ ਕਦੋਂ ਖੁੱਲੇਗਾ? ਉਹ ਜੀ ਉੱਥੇ ਫਾਰਮਰ ਬੈਠੇ ਹੋਏ ਆ, ਸਾਨੂੰ ਘੁੰਮ ਕੇ ਜਾਣਾ ਪੈਂਦਾ ਜਦੋਂ ਦਿੱਲੀ ਜਾਣਾ। ਉਹ ਵੀ ਅਸੀਂ ਪਿਆਰ ਨਾਲ ਕੁਝ ਸਮਝਾ ਕੇ, ਕੁਝ ਫੋਰਸ ਵਰਤ ਕੇ ਆਪਣੇ ਕਿਸਾਨਾਂ ਭਰਾਵਾਂ ਨੂੰ ਸਮਝਾਇਆ ਵੀ, ਕੁਝ ਫੋਰਸ ਵਰਤੀ ਔਰ ਉਹ ਰਸਤਾ ਖੁੱਲ ਗਿਆ ਔਰ ਹੁਣ ਸਾਰੇ ਖੁਸ਼ ਹੈ। ਉਹਦੇ ਨਾਲ ਪੋਜ਼ਿਟਿਵ ਐਟਮੋਸਫੇਅਰ ਵੀ ਬਣਦਾ ਸਟੇਟ ਵਿੱਚ ਇਨਵੈਸਟਮੈਂਟ ਦਾ ਔਰ ਹੋਰ ਚੀਜ਼ਾਂ ਦਾ, ਜਿਹੜਾ ਕਿ ਇੱਕ ਦਿਮਾਗ 'ਚ ਸੀਗਾ ਵੀ ਪਤਾ ਨਹੀਂ ਲਾਅ ਐਂਡ ਆਰਡਰ ਕਿਸ ਤਰ੍ਹਾਂ ਦਾ ਇੱਥੇ। ਮੈਂ ਤੁਹਾਨੂੰ ਦੱਸਦਾ, ਮੈਂ ਆਪਣੇ ਚੇਅਰਮੈਨ ਨੂੰ, ਮੈਂ Parliamentary Standing Committee on Health and Family Welfare the member ਹਾਂ, ਮੈਂ ਆਪਣੇ ਚੇਅਰਮੈਨ ਨੂੰ ਮਨਾ ਲਿਆ ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ ਕਿ ਜਿਹੜਾ ਟੂਰ ਹੈ ਤੁਸੀਂ ਲੁਧਿਆਣੇ ਤੇ ਅੰਮ੍ਰਿਤਸਰ ਦਾ ਰੱਖੋ। ਉਹ ਮੰਨ ਗਏ। ਜਦੋਂ ਫਾਰਮਰਸ ਦਾ ਇਸ਼ੂ ਹੋ ਗਿਆ, ਮੈਨੂੰ ਅਗਲੇ ਦਿਨ ਕਹਿਣ ਲੱਗੇ, ਸੰਜੀਵ, ਕੋਈ ਵੀ ਐਮਪੀ ਜਾਣੇ ਕੇ ਲਈ ਤਿਆਰ ਨਹੀਂ ਹੈ, ਪਤਾ ਨਹੀਂ ਕੀ ਹਾਲਾਤ ਹੈ ਪੰਜਾਬ 'ਚ। ਉਹਨਾਂ ਨੂੰ ਮੈਂ ਬੜਾ ਸਮਝਾਇਆ ਪਰ ਨਹੀਂ ਸਮਝੇ, ਉਹ ਕੈਂਸਲ ਹੀ ਹੋ ਗਿਆ ਪ੍ਰੋਗਰਾਮ। ਸੋ ਜੋ ਕੁਝ ਅਸੀਂ ਕਰ ਸਕਦੇ ਹਾਂ ਕੀਤਾ, ਜੋ ਮੈਂ ਤਿੰਨ ਸਾਲਾਂ 'ਚ ਕਰ ਸਕਦਾ ਸੀ, ਜਿੰਨੀ ਕੁ ਮੇਰੀ ਪਾਵਰ ਸੀ। ਦੇਖੋ, ਸਾਡੇ ਕੋਲ ਐਮਪੀਆਂ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ ਹੁੰਦੀ, ਮੈਂ ਤਾਂ ਰਿਕੁਐਸਟ ਹੀ ਕਰ ਸਕਦਾ। ਮਿਨਿਸਟਰਾਂ ਦੀ ਰਿਕੁਐਸਟ ਕਰ ਲਓ, ਸੀਐਮ ਸਾਹਿਬ ਦੀ ਕਰ ਲਓ, ਅਫਸਰਾਂ ਦੀ ਕਰ ਲਓ, ਪਰ ਕਰ ਕਰਾ ਕੇ ਇਹ ਹੈ ਕਿ I get a foot into door and they listen to me.
ਉਹ ਮੈਂ ਜਿੰਨਾ ਕੰਮ ਕਰਾ ਸਕਦਾ ਸੀ ਕੀਤਾ, ਔਰ ਅੱਗੇ ਵੀ ਤੁਹਾਡਾ ਪਿਆਰ ਮਿਲਿਆ ਤਾਂ ਮੈਂ ਹੋਰ ਕਰਾਂਦਾ ਰਹੂੰਗਾ। Once again, thank you very much.